ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਹੁਣ ਦੇਖਦੇ ਹਾਂ ਕਿ ਸ਼ੂ ਕਿਹੜੇ ਪਾਉਣੇ ਨੇ, ਕੱਢਦੇ ਹਾਂ ਸਪੋਰਟਸ ਜਾ ਕੇ। ਖੜ੍ਹ ਜਾ, ਖੜ੍ਹ ਜਾ, ਇੱਕ ਮਿੰਟ ਰੁਕ। ਦੇਖਦੇ ਹਾਂ ਅੱਜ ਕਿਹੜੇ ਪਾਈਏ। ਤੇ ਪਿਊਮਾ ਦੇ, ਪਿਊਮਾ ਦੇ ਰਹਿਣ ਦੇ। ਨਾਈਕੀ ਦੇ ਕਿੱਧਰ ਪਏ ਨੇ? ਤੇ ਹੋਰ ਦੋਸਤੋ, ਕਿਵੇਂ ਹੋ? ਅੱਜ ਸਕੂਲ 'ਚ ਜਾ ਰਹੇ ਹਾਂ, ਪ੍ਰੋਗਰਾਮ ਜਿਹਾ ਸੀਗਾ ਹਮਰਾਜ ਦੇ। ਉਹਦੇ ਬਾਅਦ ਚੋਂ ਫੇਰ ਦੇਖਦੇ ਹਾਂ 2 ਵਜੇ ਤੋਂ ਬਾਅਦ ਕਿੱਧਰ ਨੂੰ ਜਾ ਹੋਊਗਾ। ਬਸ ਇੱਧਰ ਗਰਕਾਬੀਆਂ ਪਈਆਂ ਨੇ, ਗਰਕਾਬੀ ਤਾਂ ਰਹਿਣੇ ਦਿੰਦੇ ਆ। ਚੱਲ ਰੋਕ ਦੋ ਯਾਰ। ਹਾਂਜੀ ਦੋਸਤੋ, ਹੋ ਗਏ ਤਿਆਰ। ਕਿਵੇਂ ਲੱਗੀ ਲੁੱਕ ਦੱਸਿਓ। ਚੱਲਦੇ ਹਾਂ ਹੁਣ, ਜੁੜੇ ਰਹੋ ਬਸ। ਹਾਂਜੀ, ਸਕੂਲ ਆ ਗਏ ਅਸੀਂ, ਆਨੰਦਪੁਰ ਕੇਸ਼ੋ ਆ ਦਿਖਾ ਦੇ ਸਾਹਮਣੇ। ਮੈਂ ਰੋਕ ਦੇ। ਹਾਂਜੀ, ਇੱਥੇ ਹੈਗੇ ਆ ਯਾਰ ਸਕੂਲ 'ਚ, ਮਿਲੇਨੀਅਮ 'ਚ ਜਵਾਕਾਂ ਦਾ ਫੰਕਸ਼ਨ ਜਿਹਾ ਸੀਗਾ। ਆਹ ਭਾਈ ਆ ਮੇਰਾ ਸੇਖੋਂ ਸਾਹਿਬ ਪਟਿਆਲੇ ਤੋਂ, ਪਤਾ ਹੀ ਆ ਤੁਹਾਨੂੰ। ਉਹ ਠੀਕ ਆ ਸੇਖੋਂ ਸਾਹਿਬ?
ਚੜ੍ਹਦੀ ਕਲਾ ਬਈ।
ਓਕੇ ਰਿਪੋਰਟ?
ਚੜ੍ਹਦੀ ਕਲਾ।
ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ, ਚਾਹ ਵੀ ਚਾਹੀਦੀ ਆ। ਹਾਂਜੀ, ਆਨੰਦਪੁਰ ਕੇਸ਼ੋਂ ਆ ਸਕੂਲ 'ਚ, ਮਿਲੇਨੀਅਮ 'ਚ। ਅਸੀਂ ਹੇਠਾਂ ਮੈਸ 'ਚ ਚਾਹ ਪੀਣ ਆ ਗਏ, ਉੱਪਰ ਬੱਚਿਆਂ ਦਾ ਪ੍ਰੋਗਰਾਮ ਚੱਲਦਾ ਸੀ। ਇਸ ਤੋਂ ਬਾਅਦ ਜਵਾਕ ਨੂੰ ਘਰੇ ਛੱਡ ਕੇ ਫਿਰ ਮਿਲਦੇ ਆ ਤੁਹਾਨੂੰ ਪਟਿਆਲੇ ਆ ਕੇ। ਹਾਂਜੀ, ਸਕੂਲ 'ਚ ਹੈਗੇ ਆ, ਇੱਥੇ ਫੰਕਸ਼ਨ ਜਿਹਾ ਸੀਗਾ। ਹੁਣ ਚੱਲਦੇ ਆ, ਮੁੰਡੇ ਨੂੰ ਘਰੇ ਛੱਡ ਕੇ ਫਿਰ ਚੱਲਾਂਗੇ ਪਟਿਆਲੇ ਆਪਾਂ। ਹਾਂਜੀ, ਅੱਜ ਦੋਸਤੋ ਸਕੂਲ ਆਏ ਵੇ ਸੀਗੇ, ਇੱਥੇ ਮਿਲੇਨੀਅਮ ਫੰਕਸ਼ਨ ਸੀਗਾ। ਹੁਣ ਚੱਲਦੇ ਆ ਘਰੇ, ਹਮਰਾਜ ਨੂੰ ਛੱਡ ਕੇ ਫਿਰ ਮੈਂ ਆਉਣਾ ਪਟਿਆਲੇ ਵਾਪਸ। ਪਟਿਆਲੇ ਮਿਲਾਂਗੇ ਤੁਹਾਨੂੰ। ਆ ਦੇਖ ਲਓ, ਸਾਰੀਆਂ ਗੱਡੀਆਂ ਚਲੇ ਗਈਆਂ, ਅਸੀਂ ਓ ਰਹਿ ਗਏ ਬਸ। ਗੱਲਾਂ 'ਚ ਲੱਗ ਗਿਆ ਸੀਗਾ ਯਾਰ, ਇੱਥੇ ਜਵਾਕ ਮਿਲ ਗਏ ਸੀ ਯਾਰ, ਭਤੀਜ ਭਤੀਜੀਆਂ, ਗੱਲਾਂ ਮਾਰਨ ਲੱਗ ਗਿਆ ਉਹਨਾਂ ਨਾਲ। ਬਾਕੀ ਲਵ you ਆ, ਜੇ ਕੋਈ ਤੰਗ ਪਰੇਸ਼ਾਨ ਕਰਦਾ ਹੁੰਦਾ ਮੈਸੇਜ ਛੱਡਿਓ ਸਿੱਧਾ। Love you. ਹਾਂਜੀ, ਸਕੂਲ 'ਚ ਫੰਕਸ਼ਨ ਸੀਗਾ ਅੱਜ ਹਮਰਾਜ ਦੇ। ਹੁਣ ਇਹਨੂੰ ਘਰੇ ਛੱਡ ਕੇ ਫਿਰ ਚੱਲਦੇ ਆਂ ਪਟਿਆਲੇ। ਆ ਸਿੱਧਾ ਦਿਖਾ ਦੇ। ਓਕੇ, ਲਓ ਜੀ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਪਟਿਆਲੇ ਨੂੰ। ਇੱਕ ਤਾਂ ਉਹ ਲੈ ਕੇ ਆਉਣਾ ਹੈ ਸੁਪਰ ਤੇ ਪਟਾਸ ਲੈ ਕੇ ਆਉਣੀ ਆਲੂਆਂ ਵਾਸਤੇ, ਤੇ ਬਾਕੀ ਮੱਥਾ ਟੇਕ ਕੇ ਆਉਣਾ ਹੈ। ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਪਟਿਆਲੇ ਭਤੀਜ ਭਤੀਜੀ। ਹਾਂਜੀ ਦੋਸਤੋ, ਪਟਿਆਲੇ ਆ ਹੁਣ, ਮੱਥਾ ਟੇਕ ਲਈਏ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ। ਬਹੁਤ ਦਿਨਾਂ ਬਾਅਦ ਆਇਆ ਅੱਜ ਮੈਂ ਇੱਧਰ ਮੱਥਾ ਟੇਕਣ। ਤੇ ਹੁਣ ਚੱਲਦੇ ਆ, ਹੁਣ ਭਤੀਜ ਭਤੀਜੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਮਿਲਦੇ ਆ। ਤੇ ਜਿਹੜੀ ਖੇਤੀਬਾੜੀ ਵਾਸਤੇ ਆਪਾਂ ਸੁਪਰ ਤੇ ਉਹ ਲੈ ਕੇ ਜਾਣਾ ਏ ਥੈਲੇ ਜੇ, ਉਹ ਲੈ ਕੇ ਫਿਰ ਚੱਲਾਂਗੇ। ਚੱਲ ਪਿਆ?
ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਟਿਆਲੇ ਖੜੇ ਆ ਜੀ। ਤੇ ਆ ਮੇਰੇ ਭਤੀਜ ਨਾਭੇ ਤੋਂ, ਤੇ ਉਹ ਭਤੀਜ ਆਪਣਾ ਸਿਹੋੜੇ ਕੰਨੀ ਤੋਂ ਆ, ਉੱਧਰ ਜਿਹੜਾ ਪੁਰਾਣਾ ਪਿੰਡ ਆਪਣਾ। ਤੇ ਆਹ ਭਤੀਜ ਵੀ ਆਪਣੇ ਨਾਭੇ ਤੋਂ ਹੈਗੇ ਨੇ। ਠੀਕ ਹੋ ਯਾਰ? ਐਨ ਵਧੀਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਕੰਮ ਕਾਰ ਕਰਿਆ ਕਰੋ ਯਾਰ, ਕੋਈ ਸੰਜੀਦਾ ਨਹੀਂ ਹੁੰਦਾ, ਕੰਮ ਤਾਂ ਭਾਗ ਆ ਬੰਦੇ ਦਾ। ਹੋਰ ਯਾਰ, ਆਪਣੇ ਫਸਲ ਬਾੜੀ ਠੀਕ ਆ?
ਹਾਂ, ਸਭ ਠੀਕ ਹੈ।
ਐਨ ਓਕੇ? ਓਕੇ, ਠੀਕ ਆ, ਠੀਕ ਆ ਯਾਰ, ਓਕੇ ਚਾਹੀਦੀ ਆ। ਹਾਂਜੀ, ਪਟਿਆਲੇ ਖੜੇ ਆ। ਆ ਮੇਰਾ ਭਤੀਜ ਸਨੌਰ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਨੌਰ ਤੋਂ।
ਹਾਂ, ਤੇ ਆ ਭਤੀਜ ਮਿਲਿਆ ਯਾਰ ਵਿਚਾਰਾ, ਇੱਥੇ ਠੇਕੇਦਾਰ ਆ। ਕਾਹਦਾ ਕੰਮ ਆ?
ਇਲੈਕਟ੍ਰੀਸ਼ਨ ਦਾ ਜੀ।
ਇਲੈਕਟ੍ਰੀਸ਼ਨ ਦਾ। ਠੀਕ ਆ, ਠੀਕ ਆ। ਮੈਂ ਕੋਈ ਫਿਰ ਦੁਕਾਨ ਦਕੂਨ ਨਹੀਂ ਕਰੀ ਵੀ ਹੈਗੀ ਕਿਤੇ ਟਿਕਾਣਾ?
ਨਾ ਜੀ ਨਾ, ਆਪਣਾ ਇਲੈਕਟ੍ਰੀਸ਼ਨ ਦਾ ਠੇਕੇਦਾਰੀ ਦਾ ਹੀ ਕੰਮ ਹੈ ਬਸ।
ਠੀਕ ਆ, ਠੀਕ ਆ। ਕੀ ਨਾਮ ਆ ਤੇਰਾ?
ਹਾਂਜੀ ਹਾਂ, ਸੁਖਵਿੰਦਰ ਸਿੰਘ ਸੁੱਖ।
ਠੀਕ ਆ, ਸੁੱਖ।
ਹਾਂਜੀ
ਦੇਖ ਲਓ ਯਾਰ ਭਤੀਜੇ, ਕਿਸੇ ਨੇ ਕਰਾਉਣਾ ਹੋਵੇ ਇਹਦਾ ਕੰਮ
ਹਾਂਜੀ ਹਾਂ,
ਕੋਠੀਆਂ ਦਾ, ਕਿਤੇ ਵੀ ਇਲੈਕਟ੍ਰੀਸ਼ਨ ਦਾ, ਤਾਂ ਭਤੀਜ ਵਿਚਾਰਾ ਕੰਮ ਕਰਦਾ ਏ।
ਕੋਈ ਵੀ ਕੰਮ।
ਲਵ ਜੂ ਆ ਭਤੀਜਿਆ ਤੈਨੂੰ।
ਹਾਂਜੀ ਹਾਂ, ਲਵ you.
ਹਾਂ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਪਹੁੰਚ ਗਏ ਤੇ ਇੱਥੋਂ ਹੁਣ ਫਿਸ਼ ਲੈ ਕੇ ਚੱਲਦੇ ਆਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਖੜਾ ਹੈਗਾ। ਇੱਧਰ ਲਿਆ, ਇੱਧਰ ਲਿਆਇਆ।
ਹਾਂਜੀ ਹਾਂਜੀ।
ਤੰਦੂਰੀ ਆ ਕਿ ਕਿਹੜੀ ਆ?
ਫਰਾਈ ਹੈ ਜੀ।
ਹੈਂ, ਫਰਾਈ ਕਰੀ ਆ?
ਫਰਾਈ। ਹਾਂਜੀ।
ਅੱਛਾ, ਤੇਲ ਬਦਲ ਲਿਆ ਤੀ।
ਹਾਂਜੀ ਹਾਂਜੀ, ਫਰੈਸ਼।
ਠੀਕ ਆ, ਠੀਕ ਆ। ਚਲੋ ਯਾਰ, ਹੁਣ ਆਪਾਂ ਸੁਪਰ ਸਾਪਰ ਲੈ ਕੇ ਚੱਲਦੇ ਆਂ ਪਿੰਡ। ਹਾਂਜੀ, ਮੁੰਡਾ ਉਹ ਫੜਾ ਗਿਆ ਆਪਾਂ ਨੂੰ ਖਾਣ ਪੀਣ ਵਾਲਾ ਸਮਾਨ, ਹੁਣ ਚੱਲਦੇ ਆਂ ਪਿੰਡ ਨੂੰ। ਚੱਲਦੇ ਆਂ ਜੀ ਹੁਣ ਦਾਣਾ ਮੰਡੀ। ਹਾਂਜੀ, 22 ਨੰਬਰ ਖੜੇ ਆ ਜੀ। ਆ ਮੇਰੇ ਭਤੀਜ ਆ ਗਏ। ਠੀਕ ਆ ਭਤੀਜਿਓ?
ਹਾਂਜੀ ਚਾਚਾ, ਜਮਾ ਵਧੀਆ।
ਲਵ you, love you, truck ਭਰ ਕੇ ਤੁਹਾਨੂੰ ਯਾਰ।
ਲਵ you to ਚਾਚਾ।
ਹਾਂ ਹਾਂਜੀ, ਚੱਲਦੇ ਆ ਹੁਣ ਦਾਣਾ ਮੰਡੀ ਨੂੰ। ਹਾਂਜੀ, ਮੰਡੀ ਨੂੰ ਜਾ ਰਿਹਾ ਸੀ, ਉੱਥੋਂ ਆਪਾਂ ਸੁਪਰ ਸਾਪਰ ਲੈ ਕੇ ਜਾਣਾ ਏ। ਜਾਨੂੰ ਆ ਭਤੀਜਾ ਨੇ ਰੋਕ ਲਿਆ। ਆ ਜਾ ਕਹਾਂ, ਆ ਜਾ। ਇਹਦਾ ਬਰਥਡੇ ਅੱਜ ਮੇਰੇ ਭਤੀਜ ਦਾ। ਹੈਪੀ ਬਰਥਡੇ ਯਾਰ।
Thank you ਜੀ, thank you.
ਕਿੰਨੇ ਸਾਲ ਦਾ ਹੋ ਗਿਆ?
19 ਦਾ ਹੋ ਗਿਆ ਜੀ।
ਠੀਕ ਆ, ਠੀਕ ਆ ਪੁੱਤ, ਰੱਬ ਤੈਨੂੰ ਲੰਮੀਆਂ ਉਮਰਾਂ ਦੇਵੇ ਯਾਰ।
Thank you.
ਹਾਂ, ਹੁਣ ਪਾਰਟੀ ਕਰਦੀ ਇਹਨਾਂ ਨੂੰ ਨਾਲ ਦਿਆਂ ਨੂੰ ਕੱਢ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਂ, ਆਜੋ ਤੁਸੀਂ ਵੀ ਆਜੋ। ਤੁਹਾਡਾ ਕਿਹੜਾ ਸ਼ਹਿਰ ਆ?
ਰਾਜਪੁਰਾ ਜੀ, ਰਾਜਪੁਰਾ।
ਅੱਛਾ, ਤੁਸੀਂ ਕਿੱਥੇ ਪੜ੍ਹਦੇ ਹੋ ਪੁੱਤ?
ਅਸੀਂ ਹੋ ਗਈ ਪੜ੍ਹਾਈ ਚਿਤਕਾਰਾ ਯੂਨੀਵਰਸਿਟੀ।
ਠੀਕ ਆ, ਠੀਕ ਆ। ਭਤੀਜ ਆਪਣੇ ਰਾਜਪੁਰੇ ਤੋਂ ਨੇ। ਹੋਰ ਮੁੰਡਿਓ, ਖਾਣਾ ਪੀਣਾ ਕੁਛ ਦੱਸ ਦੋ, ਫੇਰ ਨਾ ਕਿਹੋ ਕਿ ਚਾਚੇ ਨੇ ਪੁੱਛਿਆ ਨਹੀਂ ਹੈਗਾ।
ਨਾ ਨਾ ਜੀ, ਬਸ ਧੰਨਵਾਦ। ਨਾ ਨਾ ਜੀ, ਬਸ। ਨਾ ਨਾ ਜੀ, ਐਡੀ ਕਿੱਡੀ ਗੱਲ ਆ।
ਹੈਂ,
ਤੁਸੀਂ ਦੱਸੋ, ਖਾਣਾ ਪੀਣਾ ਕੁਛ?
ਮੈਂ ਤਾਂ ਲਿਆਇਆ, ਉਹ ਪਿਆ ਗੱਡੀ 'ਚ ਸ਼ਾਮ ਵਾਲਾ ਸਿਸਟਮ।
ਚਲੋ ਵਧੀਆ ਆ।
ਨਾਲੇ ਉਹਨਾਂ ਦੇ ਨਾ ਜਾਇਓ ਹੁਣ ਚੀਕਣ ਚੂਕਣ ਵਾਲਿਆਂ ਦੇ ਹੁਣ ਬੁਰਾ ਹਾਲ ਆ ਭਤੀਜਾ।
ਹਾਂਜੀ।
ਹਾਂਜੀ ਦੋਸਤੋ, ਪਟਿਆਲੇ ਆ, ਪਟਾਸ ਦੇ ਥੈਲੇ ਲੈ ਕੇ ਜਾਣੇ ਨੇ ਤੇ ਸੁਪਰ ਦੇ ਲੈ ਕੇ ਜਾਣੇ ਨੇ। ਉਹ ਹੁਣ ਪਰਾਂ ਤੋਂ ਗਡਾਊਨ ਚੋਂ ਰਖਾਉਣਗੇ ਤੇ ਉਹ ਮੁੰਡਾ ਲੇਬਰ ਲੈਣ ਗਿਆ ਏ। ਉਧਰੋਂ ਫਿਰ ਗੱਡੀ ਦੇ ਵਿੱਚ ਰੱਖ ਕੇ ਆਪਾਂ ਪਿੰਡ ਨੂੰ ਚੱਲਾਂਗੇ। ਇੱਕ ਪੀਜ਼ਾ ਜਿਹਾ ਲੈ ਕੇ ਜਾਣਾ ਏ, ਪੀਜ਼ਾ ਲੈ ਕੇ ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ ਤੇ ਉਧਰੋਂ ਰੱਖਦੇ ਹਾਂ ਹੁਣ। ਹਾਂਜੀ, ਪਟਿਆਲੇ ਆ ਜੀ, ਉਹ ਲੈਣਾ ਸੀਗਾ ਆਪਾਂ ਸੁਪਰ ਤੇ ਪਟਾਸ, ਉਹ ਰੱਖ ਰਹੇ ਨੇ ਗੱਡੀ 'ਚ। ਤੇ ਝੋਨਾ ਵੀ ਆਉਣਾ ਸਟਾਰਟ ਹੋ ਗਿਆ ਮੰਡੀ ਦੇ ਵਿੱਚ ਪਟਿਆਲੇ। ਹੋਰ ਦੱਸੋ, ਠੀਕ ਹੋ? ਤੇ ਸੁਪਰ ਦੇ ਲੈਣੇ ਸੀਗੇ 4 ਥੈਲੇ ਤੇ ਆ ਪਟਾਸ ਦੇ ਲੈ ਲਏ। 1750 ਦਾ ਥੈਲਾ ਕਹਿੰਦੇ ਨੇ ਪਟਾਸ ਦਾ ਤੇ ਸੁਪਰ ਦਾ 500 ਰੁਪਈਏ ਦਾ।
ਦੱਬ ਕੇ ਲਾ ਦੇ ਇਹਨੂੰ। ਹਾਂਜੀ, ਪਟਿਆਲੇ ਆ ਜੀ, ਪੀਜ਼ਾ ਲੈ ਕੇ ਜਾਣਾ ਸੀ। ਆ ਮੇਰੇ ਭਤੀਜ ਨੇ ਤੇ ਮੇਰੇ ਭਤੀਜ ਇੱਥੇ ਜੌਬ ਕਰਦੇ ਨੇ। ਲਵ you ਆ ਤੁਹਾਨੂੰ ਮੁੰਡਿਓ।
ਲਵ you ਚਾਚਾ, ਲਵ you, ਲਵ you ਚਾਚਾ ਬਹੁਤ।
ਹਾਂ ਹਾਂ, ਹੋਰ ਘਰ ਪਰਿਵਾਰ ਠੀਕ ਆ?
ਸਭ ਓਕੇ।
ਠੀਕ ਆ, ਠੀਕ ਆ। ਸਲੂਟ ਆ ਯਾਰ ਤੁਹਾਡੀ ਮਿਹਨਤ ਨੂੰ ਮੁੰਡਿਓ।
ਚਾਚਾ, ਵੀਡੀਓ ਪਾਉਗੀ ਅੱਜ?
ਹਾਂ, ਆਪਾਂ ਰਾਤ ਨੂੰ ਬਲੌਗ ਪਾਵਾਂਗੇ ਅੱਜ।
ਠੀਕ ਆ ਚਾਚਾ।
ਹਾਂ ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੈਗਾ ਏ ਤੇ ਇੱਥੇ ਜਿਹੜੇ ਭਤੀਜ ਲੱਗੇ ਹੋਏ ਨੇ ਆਪਣੇ, ਇਹਨਾਂ ਦੇ ਕੰਮ ਕਰਦੇ ਨੇ। ਉਹ ਕਹਿੰਦੇ ਚਾਚੇ ਬਿੱਲ ਨਹੀਂ ਅਸੀਂ ਦੇਣ ਦੇਣਾ, ਅਸੀਂ ਆਪ ਦਵਾਂਗੇ। ਮੈਂ ਕਿਹਾ ਆਹ ਕੰਮ ਨਾ ਕਰੋ ਯਾਰ, ਫਿਰ ਤਾਂ ਮੈਂ ਆਉਂਦਾ ਹੀ ਨਾ। ਮੈਂ ਕਿਹਾ ਵਿਚਾਰੇ ਇੰਨਾ ਪਿਆਰ ਕਰਦੇ ਨੇ ਮੁੰਡੇ। ਲਵ you ਆ ਤੁਹਾਨੂੰ ਭਾਈ ਸਾਰੇ ਮੇਰੇ ਭਤੀਜ ਭਤੀਜੀਆਂ ਨੂੰ ਟਰੱਕ ਭਰ ਕੇ। ਤੇ ਆਹ ਆ ਗਏ ਮੇਰੇ ਭਤੀਜ ਯਾਰ ਸਾਰੇ। ਗਾਹਾਂ ਨੂੰ ਆ ਜਾ ਪੁੱਤ। ਉਹ ਠੀਕ ਹੋ?
ਇੱਕ ਨੰਬਰ ਜੀ, ਇੱਕ ਨੰਬਰ।
ਬਸ ਠੀਕ ਆ, ਠੀਕ ਆ, ਇੱਕ ਨੰਬਰੇ ਚਾਹੀਦਾ। ਤੇ ਇੱਧਰ ਵੀ ਬੈਠੇ ਨੇ ਆਪਣੇ ਭਤੀਜ। ਠੀਕ ਹੋ ਮੁੰਡਿਓ? ਵਧੀਆ ਵਧੀਆ। ਬਸ ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ। ਹਾਂਜੀ ਮਿੱਤਰੋ, ਹਨੇਰਾ ਹੋ ਗਿਆ, ਹੁਣ ਚੱਲਦੇ ਆਂ ਪਿੰਡ। ਤੇ ਆਹ ਮੇਰੇ ਭਤੀਜ ਦੀਗੇ ਯਾਰ, ਦੇਖੋ ਵਿਚਾਰੇ ਕਿੰਨਾ ਪਿਆਰ ਕਰਦੇ ਨੇ ਮੁੰਡੇ ਹੈ। ਲਵ you ਆ ਯਾਰ, ਤੁਸੀਂ ਜੁਗ ਜੁਗ ਜੀਓ ਯਾਰ ਸਾਰੇ। ਹਾਂਜੀ ਸਤਿ ਸ੍ਰੀ ਅਕਾਲ ਜੀ, ਲੇਟ ਹੋ ਗਏ ਯਾਰ ਦੋਸਤੋ, ਕਿਉਂਕਿ ਭਤੀਜ ਪਿਆਰੇ ਬਹੁਤ ਕਰਦੇ ਨੇ। Dominos ਭਤੀਜਿਆਂ ਨੇ 40 ਮਿੰਟ 45 ਮਿੰਟ ਲਵਾਤੇ ਯਾਰ। ਤੁਸੀਂ ਪਿਆਰੇ ਬਹੁਤ ਕਰਦੇ ਹੋ ਸਾਰੇ, ਧੰਨਵਾਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ। ਲਵ you ਆ ਟਰੱਕ ਭਰ ਕੇ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਬਟਨ ਵਾਲੀ ਘੰਟੀ ਜ਼ਰੂਰ ਦੱਬਿਓ। ਲਵ।